ਦਾ ਰੁਖ ਕਰਦੇ ਹਾਂ। ਗੁਰਦਾਸਪੁਰ ਤੋਂ ਧੋਖਾਧੜੀ ਦਾ ਇੱਕ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਸਾਈਬਰ ਠੱਗ ਨੇ ਬਿਨਾਂ ਖਾਤੇ ਦੀ ਜਾਣਕਾਰੀ ਲਏ ਪੈਸੇ ਚੋਰੀ ਕਰ ਲਏ। ਧਾਰੀਵਾਲ ਨਹਿਰ ਦੇ ਕੰਢੇ Mobile repairing ਦੀ ਦੁਕਾਨ ਚਲਾਉਣ ਵਾਲੇ ਨੌਜਵਾਨ ਗੌਰਵ ਲੂਥਰਾ ਨੇ ਦੱਸਿਆ ਕਿ ਉਸ ਨੂੰ ਇੰਡਸ ਬੈਂਕ ਤੋਂ ਫੋਨ ਆਇਆ ਕਿ ਉਸ ਦਾ ਬੀਮਾ ਕਰਵਾਉਣਾ ਹੈ, ਜੇਕਰ ਤੁਸੀਂ ਬੀਮਾ ਨਹੀਂ ਕਰਵਾਉਣਾ ਚਾਹੁੰਦੇ ਤਾਂ ਫੋਨ ਕਾਲ ਜਾਰੀ ਰੱਖੋ। ਸੋ ਕੁਝ ਸਮੇਂ ਬਾਅਦ ਫੋਨ ਕਾਲ ਕਰਨ ਵਾਲੇ ਨੇ ਫੋਨ ਹੋਲਡ ਕਰ ਦਿੱਤਾ ਤੇ ਬਿਨਾਂ ਫੋਨ ਕੱਟ ਦਿੱਤਾ। ਫਿਰ ਫੋਨ ਕੱਟ ਦਿੱਤਾ, ਪਰ ਜਿਵੇਂ ਹੀ ਉਸਨੇ ਫੋਨ ਕੱਟਿਆ ਤਾਂ ਉਸਦੇ ਖਾਤੇ ਵਿੱਚੋਂ ਇੱਕ ਲੱਖ ਅਠੱਤੀ ਹਜ਼ਾਰ ਨੌ ਸੌ ਛਿਆਸੀ ਰੁਪਏ ਕਢਵਾ ਲਏ ਗਏ। ਸਾਈਬਰ ਕ੍ਰਾਈਮ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਨਲਾਈਨ ਘਪਲੇਬਾਜ਼ੀ ਤੋਂ ਸੁਚੇਤ ਰਹਿਣ ਅਤੇ ਕਿਸੇ ਅਣਪਛਾਤੇ ਵਿਅਕਤੀ ਦਾ ਫੋਨ ਆਉਣ ਤੇ ਵਿਸ਼ੇਸ਼ ਸਾਵਧਾਨੀ ਵਰਤਣ ਅਤੇ ਕਾਲ ਤੇ ਕਦੇ ਵੀ ਲੰਬੀ ਗੱਲਬਾਤ ਨਾ ਕਰਨ। ਸਾਈਬਰ ਠੱਗਾਂ ਨੇ ਠੱਗੀ ਕੀਤੀ ਹੈ। ਗੁਰਦਾਸਪੁਰ ਦੇ ਵਿੱਚ ਬਦਮਾਸ਼ ਸਾਈਬਰ ਠੱਗਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬਿਨਾਂ O T P ਮੰਗੇ ਖਾਤੇ ਦੇ ਵਿੱਚੋਂ ਪੈਸੇ ਚੋਰੀ ਕਰ ਲਏ। ਸੋ ਨੌਜਵਾਨ ਦੇ ਖਾਤੇ ਚੋਂ ਇੱਕ ਲੱਖ ਉਨਤਾਲੀ ਹਜ਼ਾਰ ਰੁਪਏ ਚੋਰੀ ਹੋਏ ਨੇ। ਸਾਈਬਰ ਕ੍ਰਾਈਮ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਆਨਲਾਈਨ ਘਪਲੇਬਾਜ਼ੀ ਤੋਂ ਸੁਚੇਤ ਰਹੋ। ਸੋ ਕਾਫੀ ਲੰਬੀ ਦੇਰ ਤੱਕ ਅਗਰ ਕਿਸੇ ਵੀ ਅਣਪਛਾਤੇ ਦਾ ਫੋਨ ਆਉਂਦਾ ਹੈ, ਕਿਸੇ ਅਣਜਾਣ ਬੰਦੇ ਦਾ, ਤਾਂ ਉਸ ਤੇ ਲੰਬੀ ਦੇਰ ਤੱਕ ਗੱਲਬਾਤ ਨਹੀਂ ਕਰਨੀ ਚਾਹੀਦੀ। ਸੋ ਬਦਮਾਸ਼ ਸਾਈਬਰ ਠੱਗਾਂ ਦੇ ਵੱਲੋਂ ਠੱਗੀ ਕੀਤੀ ਗਈ ਹੈ। ਬਿਨਾਂ O T P ਮੰਗੇ ਹੀ ਹੁਣ ਖਾਤੇ ਦੇ ਵਿੱਚੋਂ ਪੈਸੇ ਕਢਵਾ ਲਏ ਜਾਂਦੇ ਨੇ। ਸੋ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਬਿਨਾਂ O T P ਮੰਗੇ ਹੀ ਖਾਤੇ ਚੋਂ ਪੈਸੇ ਚੋਰੀ ਕਰ ਲਏ। ਸੋ ਗੁਰਦਾਸਪੁਰ ਦੇ ਵਿੱਚ ਇਹ ਠੱਗੀ ਹੋਈ ਹੈ। ਬਦਮਾਸ਼ ਸਾਈਬਰ ਠੱਗਾਂ ਦੇ ਵੱਲੋਂ ਠੱਗੀ ਕੀਤੀ ਗਈ। ਇੱਕ ਲੱਖ ਉਨਤਾਲੀ ਹਜ਼ਾਰ ਰੁਪਏ ਖਾਤੇ ਦੇ ਵਿੱਚੋਂ ਕਢਵਾ ਲਏ ਗਏ ਨੇ। ਸੋ ਆਨਲਾਈਨ ਘਪਲੇਬਾਜ਼ੀ ਹੋਈ ਹੈ। ਸੋ ਬਦਮਾਸ਼ ਸਾਈਬਰ ਠੱਗਾਂ ਦੇ ਵੱਲੋਂ ਇਹ ਠੱਗੀ ਕੀਤੀ ਗਈ ਹੈ। ਇੱਕ ਲੱਖ ਉਨਤਾਲੀ ਹਜ਼ਾਰ ਰੁਪਏ ਠੱਗ ਲਏ ਗਏ ਨੇ। ਸੋ ਬਿਨਾਂ O T P ਮੰਗੇ ਹੀ ਖਾਤੇ ਦੇ ਵਿੱਚੋਂ ਪੈਸੇ ਚੋਰੀ ਕਰ ਲਏ ਗਏ। ਸੋ ਇਸ ਨੌਜਵਾਨ ਦੇ ਖਾਤੇ ਚੋਂ ਇੱਕ ਲੱਖ ਉਨਤਾਲੀ ਹਜ਼ਾਰ ਰੁਪਏ ਚੋਰੀ ਹੋਏ ਨੇ।